ਲਓ ਜੀ ਦੋਸਤੋ, ਪਹੁੰਚ ਚੁੱਕੇ ਆਂਗੇ ਬੈਜਨਾਥ ਸ਼ਿਵ ਜੀ ਮੰਦਿਰ ਦੇ ਵਿੱਚ। ਤੁਹਾਨੂੰ ਕਰਾਵਾਂਗੇ ਦਰਸ਼ਨ ਅੱਜ ਇਸ ਮੰਦਿਰ ਦੇ। ਪ੍ਰਾਚੀਨ ਮੰਦਿਰ ਹੈ, ਪਾਂਡਵਾਂ ਵੱਲੋਂ ਬਣਾਇਆ ਗਿਆ ਇਹ ਮੰਦਿਰ ਤੇ ਇੱਕ ਰਾਤ ਦੇ ਵਿੱਚ ਬਣਾਇਆ ਗਿਆ ਸੀ, ਉਹ ਮੰਦਿਰ ਹੈ ਇਹ। ਤੁਹਾਨੂੰ ਕਰਾਉਣੇ ਆ ਅੱਜ ਦਰਸ਼ਨ ਭੋਲੇਨਾਥ ਦੇ। ਜੈ ਸ਼ਿਵ ਸ਼ੰਕਰ, ਜੈ ਭੋਲੇ ਭੰਡਾਰੀ। ਲਓ ਜੀ, ਆਹ ਪੌੜੀਆਂ ਨੇ ਮੰਦਿਰ ਦੇ ਮੁੱਖ ਦਵਾਰ ਦੀਆਂ। ਅਸੀਂ ਮੰਦਿਰ ਦੇ ਵਿੱਚ ਐਂਟਰ ਕਰ ਗਏ। ਇਹ ਹੈ ਮੰਦਿਰ, ਪ੍ਰਾਚੀਨ ਮੰਦਿਰ ਸ਼ਿਵ ਜੀ ਦਾ, ਜੋ ਕਿ ਪਾਂਡਵਾਂ ਵੱਲੋਂ ਇੱਕ ਰਾਤ ਦੇ ਵਿੱਚ ਵਿੱਚ ਬਣਾਇਆ ਗਿਆ ਸੀ। ਕਰੋ ਦਰਸ਼ਨ। ਬਾਹਰੋਂ ਤੁਹਾਨੂੰ ਦਰਸ਼ਨ ਕਰਵਾਤੇ, ਜੇ ਅੰਦਰ ਵੀਡੀਓ ਬਣਾਉਣ ਦੀ ਇਜਾਜ਼ਤ ਮਿਲੀ ਤਾਂ ਅੰਦਰ ਜ਼ਰੂਰ ਕਰਵਾਵਾਂਗੇ ਦਰਸ਼ਨ। ਇਹ ਹੈ ਨੰਦੀ ਮਹਾਰਾਜ। ਇਹਨਾਂ ਦੇ ਕੰਨ ਵਿੱਚ ਜੋ ਵੀ ਗੱਲ ਬੋਲੀ ਜਾਂਦੀ ਹੈ, ਜੋ ਆਪਾਂ ਮੰਨਤ ਮੰਗਦੇ ਆ, ਉਹ ਪੂਰੀ ਹੁੰਦੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਮੰਦਿਰ ਇੱਕ ਮੰਦਿਰ ਦੇ ਵਿੱਚ ਹੀ ਬਣਾਏ ਗਏ ਨੇ। ਇੱਧਰ ਦੇਖ ਸਕਦੇ ਹੋ, ਵੀਰ ਬਜਰੰਗ ਬਲੀ ਜੀ ਮਹਾਰਾਜ ਖੁਦ ਭੋਗ ਲਾਉਂਦੇ ਹੋਏ, ਨਾਲ ਦੀ ਨਾਲ ਭੋਗ ਲਾ ਰਹੇ ਨੇ। ਚੱਕੋ ਜੀ ਮਿੱਠੀਆਂ ਗੱਲਾਂ, ਲਫਾਫਾ ਪਾੜ ਕੇ ਲਾ ਲਿਆ ਭੋਗ ਬਾਬੇ ਨੇ। ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਨਮः ਸ਼ਿਵਾਯ, ਨਮः ਸ਼ਿਵਾਯ, ਮੈਂ ਪਾਣੀ
ਇਹ ਭੋਲੇ ਸ਼ੰਕਰ ਜੀ ਨੂੰ ਜਲ ਚੜ੍ਹਾਤਾ। ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਜੈ ਸ਼ਿਵ ਸ਼ੰਕਰ, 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 ਜੈ ਸ਼ਿਵ ਸ਼ੰਕਰ। ਜੀ ਦੋਸਤੋ, ਅੱਜ ਤੁਹਾਨੂੰ ਬੈਜਨਾਥ ਮੰਦਿਰ ਦੇ ਦਰਸ਼ਨ ਕਰਵਾਏ ਨੇ, ਭੋਲੇ ਸ਼ੰਕਰ ਜੀ ਦੇ ਮੰਦਿਰ ਦੇ। ਤੁਸੀਂ ਦੇਖ ਰਹੇ ਹੋ ਜੋ ਇਹ ਮੇਨ ਮੰਦਿਰ ਹੈ ਜਿੱਥੇ, ਜਿਹੜਾ ਕਿ ਪਾਂਡਵਾਂ ਵੱਲੋਂ ਬਣਾਇਆ ਗਿਆ, ਇੱਕ ਰਾਤ ਦੇ ਵਿੱਚ ਬਣਾਇਆ ਗਿਆ ਸੀ ਇਹ। ਆਹ ਸਾਈਡ ਤੇ ਮੰਦਿਰ ਬਣਾਏ ਹੋਏ ਨੇ, ਭੋਲੇ ਸ਼ੰਕਰ ਜੀ ਦਾ ਮੰਦਿਰ ਹੈ, ਜਲ ਚੜ੍ਹਦਾ ਹੈ, ਰਾਧੇ ਰਾਣੀ ਜੀ ਦਾ ਮੰਦਿਰ ਹੈ। ਤੁਹਾਨੂੰ ਇਹ ਵਲੋਗ ਕਿੱਦਾਂ ਦਾ ਲੱਗਿਆ? ਇਦਾਂ ਦੇ ਹੋਰ ਵਲੋਗ ਸਾਨੂੰ ਦੱਸਿਓ। ਇਦਾਂ ਦੇ ਹੋਰ ਵਲੋਗ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਦੋਸਤੋ, ਹੁਣ ਚੱਲੇ ਆ ਖੀਰ ਗੰਗਾ ਨੂੰ। ਇਹ ਪੌੜੀਆਂ ਨੇ 500 ਮੀਟਰ ਦੀਆਂ ਨੇ ਇਹ। ਹੁਣ ਉਹ ਜਾਵਾਂਗੇ ਨੀਚੇ ਪੌੜੀਆਂ ਰਾਹੀਂ। ਉਹ ਦੇਖੋ ਨੀਚੇ ਬਹੁਤ ਵਧੀਆ ਦ੍ਰਿਸ਼। ਲਓ ਜੀ ਦੋਸਤੋ, ਪਹੁੰਚ ਚੁੱਕੇ ਆ ਖੀਰ ਗੰਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਦ੍ਰਿਸ਼ ਹੈਗਾ।
ਤੇ ਪੌੜੀਆਂ ਤੇ ਬਹੁਤ ਤਿਲਕਣ ਹੁੰਦੀ ਹੈ ਇੱਥੇ। ਜੇ ਕਿਸੇ ਨੇ ਆਉਣਾ ਹੋਵੇ, ਮਾੜਾ ਜਿਹਾ ਆਪਣਾ ਬਚਾਅ ਕਰੇ, ਕਿਉਂਕਿ ਤਿਲਕ ਕੇ ਤੁਸੀਂ ਇਹ ਪਾਣੀ ਦੇ ਵਿੱਚ ਡਿੱਗ ਸਕਦੇ ਹੋ। ਪਾਣੀ ਬਹੁਤ ਜ਼ਿਆਦਾ ਠੰਡਾ ਹੈਗਾ। ਬਹੁਤ ਸੋਹਣਾ ਦ੍ਰਿਸ਼ ਹੈ। ਦੇਖੋ, ਪਹਾੜਾਂ ਦੇ ਵਿੱਚੋਂ ਬਰਫ਼ ਉੱਪਰੋਂ ਖੁਰ ਕੇ ਆਉਂਦੀ ਹੈ ਤੇ ਨੀਚੇ ਆ ਕੇ ਇਹ ਇਸ ਤਰ੍ਹਾਂ ਝੀਲ ਵਾਂਗ ਨਹਿਰ ਦਾ ਰੂਪ ਧਾਰਨ ਕਰ ਲੈਂਦੀ ਹੈ। ਬਹੁਤ ਠੰਡਾ ਪਾਣੀ ਹੁੰਦਾ ਹੈ। ਬਹੁਤ ਸੋਹਣਾ ਦ੍ਰਿਸ਼ ਹੈ। ਤੁਸੀਂ ਦੇਖੋ, ਇੱਥੇ ਬਾਨਰ ਸੈਨਾ ਵੀ ਹੈ, ਉਹ ਆਪਣਾ ਨਜ਼ਾਰੇ ਲੈ ਰਹੇ ਨੇ ਪਹਾੜਾਂ ਦੇ ਵਿੱਚ, ਕੁਝ ਖਾ ਰਹੇ ਨੇ ਲੱਗਦਾ ਹੈ। ਬਹੁਤ ਸੋਹਣਾ ਦ੍ਰਿਸ਼ ਹੈ। ਜੇ ਕਿਸੇ ਨੇ ਪਹਾੜਾਂ ਵੱਲ ਆਉਣਾ ਹੋਵੇ ਤਾਂ ਇੱਥੇ ਸ਼੍ਰੀ ਬੈਜਨਾਥ ਤੁਸੀਂ ਆ ਸਕਦੇ ਹੋ। ਨਾਲੇ ਤਾਂ ਤੁਸੀਂ ਸ਼ਿਵ ਜੀ ਦੇ ਪ੍ਰਾਚੀਨ ਮੰਦਿਰ ਦੇ ਦਰਸ਼ਨ ਕਰ ਸਕਦੇ ਹੋ ਤੇ ਨਾਲੇ ਇੱਥੇ ਘੁੰਮ ਫਿਰ ਸਕਦੇ ਹੋ ਪਹਾੜਾਂ ਦੇ ਵਿੱਚ। ਬਹੁਤ ਵਧੀਆ ਲੋਕੇਸ਼ਨ ਹੈਗੀ। ਇਹ ਸ਼੍ਰੀ ਬੈਜਨਾਥ ਮੰਦਿਰ ਹੈ ਜੀ, ਸ਼ਿਵ ਸ਼ਕਤੀ ਭੋਲੇ ਸ਼ੰਕਰ ਜੀ ਦਾ। ਇੱਥੇ ਆ ਕੇ ਨਾਲੇ ਦਰਸ਼ਨ ਕਰ ਸਕਦੇ ਹੋ, ਨਾਲੇ ਘੁੰਮ ਫਿਰ ਸਕਦੇ ਹੋ। ਇੱਥੇ ਚੌਲਾਂ ਦਾ ਵਧੀਆ ਲੰਗਰ ਚੱਲਦਾ ਹੈਗਾ। ਲੰਗਰ ਦੇ ਵਿੱਚ ਵੀ ਤੁਸੀਂ ਹਿੱਸਾ ਪਾ ਸਕਦੇ ਹੋ ਤੇ ਲੰਗਰ ਵੀ ਛਕ ਸਕਦੇ ਹੋ। ਜਰੂਰ ਇੱਕ ਵਾਰ ਵਿਜ਼ਿਟ ਕਰੋ ਸ਼੍ਰੀ ਬੈਜਨਾਥ ਮੰਦਿਰ।